ਆਰਤੀ ਧਨਾਸਰੀ ਮਹਲਾ ਪਹਿਲਾ। ਵਾਹਿਗੁਰੂ ਗਗਨ ਮੈਂ ਤਾਰ ਜੋਤ ਦੀਪਕ
ਵਾਹਿਗੁਰੂ ਧੂਪ ਮਾਲੇ ਆਨ ਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਬੁਲੰਦ ਜੋਤੀ ਐਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ ਆਰਤੀ ਅਨਹਤਾ ਸ਼ਬਦ ਵਜੰਤ ਭੇਰੀ ਜੀ ਸਹਸ ਤਵ ਨੈਣ ਨਨ ਨੈਣ ਹੈ ਤੋਏ ਕੋ ਸਹਸ ਮੂਰਤ ਨਨਾ ਏਕ ਤੋਈ ਜੀ ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸ ਤਵ ਗੰਧ ਏਵ ਚਲਤ ਮੋਹੀ। ਵਾਹਿਗੁਰੂ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਵਾਹਿਗੁਰੂ ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਅਨਦਿਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋਏ ਜਾਤੇ ਤੇਰਾ ਨਾਮ ਵਾਸਾ। ਵਾਹਿਗੁਰੂ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ
ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ
ਕੇਸਰੋ ਲੈ ਛਟਕਾਰੇ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਘਸ ਜਪੇ ਨਾਮ ਲੈ ਤੁਝ ਕੋ ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ
ਜਾਰੇ। ਤੇਰੋ ਤੇਲ ਤੇਰੇ ਮਾਹੇ ਪਸਾਰੇ।
ਨਾਮ ਤੇਰੇ ਕੀ ਮੈਂ ਜੋਤ ਲਗਾਈ,
ਭਇਓ ਉਜਿਆਰੋ ਪਵਨ ਸਗਲਾਰੇ।
ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ,
ਭਾਰੇ ਅਠਾਰੇ ਸੁਆਮੀ ਸਗਲ ਜੁਠਾਰੇ।
ਤੇਰੋ ਕੀਆ ਵਾਹਿਗੁਰੂ ਤੁਝ ਕੇ ਆਇ ਪਉ, ਨਾਮ ਤੇਰਾ ਤੂੰ ਹੀ
ਚਵਰ ਟੋਲਾਰੇ।
ਰਸ ਅਠਾ ਅੱਠ ਸਠੇ ਚਾਰੇ ਖਾਣੀ,
ਇਹ ਵਰਤਨ ਹੈ ਸਗਲ ਸੰਸਾਰੇ।
ਕਹਿ ਰਵਿਦਾਸ ਨਾਮ ਤੇਰੋ ਆਰਤੀ,
ਸਤ ਨਾਮ ਹੈ ਭੋਗ ਤੁਹਾਰੇ।
ਧੂਪ ਦੀਪ ਕਿਤ ਸਾਜ ਆਰਤੀ, ਵਾਰ ਨ ਜਾਉ ਸੁਆਮੀ
ਕਮਲਾ ਪਾਤੀ।
ਮੰਗਲਾ ਹਰ ਹਰ ਮੰਗਲਾ ਨਿਤ ਮੰਗਲ
ਰਾਜਾ ਰਾਮ ਰਾਏ ਕੋ।
ਊਤਮ ਦੀਅਰਾ
ਨਿਰਮਲ ਬਾਤੀ, ਤੂੰ ਹੀ ਨਿਰੰਜਨ ਸੁਆਮੀ ਕਮਲਾ ਪਾਤੀ।
ਰਾਮ ਭਗਤ ਰਾਮਾਨੰਦ ਜਾਨ,
ਪੂਰਨ ਪਰਮਾਨੰਦ ਬਖਾਨ।
ਮਦਨ ਮੂਰਤ ਪੈ ਤਾਰੇ ਗੋਬਿੰਦ ਸ੍ਰੀ ਸੈਨ ਬਣੈ ਭਜ ਪਰਮਾਨੰਦੇ।
ਨੰਦੇ।
ਸੁਨ ਸੰਧਿਆ ਤੇਰੀ ਦੇਵ ਦੇਵਾ ਕਰ ਹਤ ਪਦ ਆਦ ਸਮਾਈ।
ਵਾਹਿਗੁਰੂ ਸਿਰਜਤ
ਸੰਭਾਲ ਤੇਰਾ ਅੰਤ ਨਹੀਂ ਪਾਇਆ, ਮੈਂ ਲਾਗ ਸਰਨਾਈ।
ਰਹੇ ਵਾਹਿਗੁਰੂ ਲੇਹੁ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਵਾਹਿਗੁਰੂ
ਠਾੜਾ ਪਰਮਾਨ ਗਮ ਵਿਚਾਰ ਤੇਰੋ
ਅਲਖ ਨ ਲਖਿਆ ਜਾਈ। ਵਾਹਿਗੁਰੂ
ਤਾਤ ਤੇਰਾ ਹਰ ਨਾਮ ਕੀਆ ਬਾਤੀ, ਹਰ ਦੀਪਕ ਦੇ ਉਜਿਆਰਾ।
ਵਾਹਿਗੁਰੂ
ਜੋਤ ਲਾਏ ਜਗਦੀਸ਼
ਜਗਾਇਆ, ਕੋਈ ਪੂਜੈ ਬੂਝਨ ਹਾਰਾ।
ਵਾਹਿਗੁਰੂ ਪੰਚੇ ਸ਼ਬਦ ਅਨਾਹਦ ਬਾਜੇ,
ਹਰ ਸੰਗੇ ਸਾਰੰਗ ਬਾਣੀ।
ਜੀ ਕਬੀਰ ਦਾਸ ਤੇਰੀ ਆਰਤੀ ਕੀਨੀ,
ਤੇਰੀ ਆਰਤੀ ਕੀਨੀ।
ਵਾਹਿਗੁਰੂ ਆਰਤੀ ਕੀਨੀ, ਨਿਰੰਕਾਰ
ਮਿਹਰਬਾਨੀ।
ਹੇ ਗੋਪਾਲ ਤੇਰਾ ਆਰਤਾ,
ਜੀ ਦਇਆਲ ਤੇਰਾ ਆਰਤਾ।
ਵਾਹਿਗੁਰੂ ਜੋ ਜਨ ਤੁਮਰੀ
ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਲਾਲ ਸੀਤਾ ਮੰਗੋ ਕੀਓ, ਹਮਰਾ ਖੁਸ਼ੀ ਕਰੇ ਨਿਤ ਜੀਓ।
ਵਾਹਿਗੁਰੂ ਬਣੀਆਂ ਸ਼ਾਦਨ ਨੀਕਾ,
ਨਾਜ ਮੰਗੋ ਸਤਿ ਕਾ।
ਗਊ ਭੈਸ ਮੰਗੋ ਲਾਵੇਰੀ,
ਇੱਕ ਤਾਜ ਤੁਹੀ ਜਗੇਰੀ।
ਹਵਾ
ਘਰ ਕੀ ਕੀ ਹਨ ਚੰਗੀ, ਜਨ ਧੰਨਾ ਲੇਵੇ ਮੰਗੀ।
ਹੇ ਗੋਪਾਲ
ਹਰ ਤੇਰਾ ਆਰਤਾ, ਜੀ ਦਇਆਲ ਤੇਰਾ ਆਰਤਾ।
ਸੋਰਠ ਭੂਖੈ ਭਗਤ ਨ ਕੀਜੈ, ਜਹ ਮਾਲਾ ਆਪਣੀ ਲੀਜੈ।
ਜੀਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਣਾ।
ਮਾਧੋ ਕੈਸੀ ਬਣੇ ਦਿਆਲ ਕੈਸੀ ਬਣੇ, ਤੁਮ ਸੰਗੇ ਆਪਣਾ ਦਿਓ ਕਰੇ ਉਹ ਮੰਗੇ। ਵਾਹਿਗੁਰੂ ਗੋਸਰ ਮੰਗੋ ਚੂਨਾ, ਵਾਹਿਗੁਰੂ ਪਾਵਿਓ ਸੰਗ ਵਾਹਿਗੁਰੂ
ਲੋਨਾ। ਅਸਰ ਮੰਗੋ ਗਾਲੇ, ਮੋਕੋ ਦੋਨੋਂ ਵਕਤ ਜਵਾਲੇ।
ਵਾਹਿਗੁਰੂ ਘਾਟ ਮੰਗੋ ਚੌਪਾਈ,
ਸਿਰਹਾਣਾ ਅਵਰ ਕਲਾਈ। ਉਪਰ ਕੋ ਮੰਗੋ ਖੀਤਾ, ਤੇਰੀ ਭਗਤ ਕਰੇ ਜਨ ਖੀਤਾ।
ਜੀ ਮੈਂ ਨਾਹੀ ਕੀਤਾ ਲੱਭੋ, ਇੱਕ ਨਾਉ ਤੇਰਾ ਮੈਂ ਫੱਬੋ।
ਵਾਹਿਗੁਰੂ ਕਹੈ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ।
ਮਾਧੋ ਕੈਸੀ ਬਣੇ ਦਿਆਲ ਕੈਸੀ ਬਣੇ, ਤੁਮ ਸਕੇ
ਆਪਣਾ ਦੇਉ ਤਲੇ ਵੋ ਮੰਗੇ।
ਦੋਇ ਰਾਲੋ ਪਚੰਡ ਕਾ ਹੋਏ ਗਈ ਸੁਰਪਤ ਕੋ ਤੇ ਰਾਜ।
ਰਾਜ ਮਾਰਿਆ ਪੇਖ ਕਰ ਕੀਨੇ ਸੰਤਨ ਕਾਰ ਸਵਈਆ।
ਯਾਤੇ ਪ੍ਰਸੰਨ ਪਾਏ ਹੈ ਮਹਾਮੁਨ ਦੇਵਨ ਕੇ ਤਪ ਮੈਂ ਸੁਖ ਪਾਵੈ। ਯਗ ਕਰੇ ਇਕ ਵੇਦਰ ਰੈ ਭਵ ਤਪ ਹਰ
ਮਿਲ ਧਿਆਨ ਲਾਵੈ।
ਝਾਲਰ ਤਾਲ ਮ੍ਰਿਦੰਗ ਉਪੰਗ
ਬਾਵਲੀਏ ਸੁਰ ਸਾਜ ਮਿਲਾਵੈ।
ਗਿਣਰ ਗੰਧਰਵ ਗਾਨ ਕਰ ਗਨ ਜਾਚੇ ਅਪਸ਼ਰ ਨਿਤ ਦਿਖਾਵੈ। ਸੰਖਨ ਕੀ ਧੁਨ ਕੰਟਨ ਕੀ ਕਰ
ਫੂਲਨ ਕੀ ਬਰ ਕਾਬਰ ਖਾਵੈ।
ਆਰਤੀ ਕੋਟ ਕਰੇ ਸੁਰ ਸੁੰਦਰ
ਵੇਖ ਪੁਰੰਦਰ ਕੈ ਬਲ ਜਾਵੈ।
ਗਾਨਤ ਦਰਸ਼ਨ ਦੇ ਕੈ ਪ੍ਰਦਰਸ਼ਨ ਭਾਰ ਮੈਂ ਕੁੰਕਮ ਅਛਤ ਲਾਵੈ। ਹੋਤ ਕੋਲਾਹਲ
ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੈ।
ਦੋਹਰਾ ਐਸੇ ਚੰਦ ਪ੍ਰਤਾਪ ਤੇ ਦੇਵਨ ਬੜਿਓ ਪ੍ਰਤਾਪ।
ਤੀਨ ਲੋਕ ਜੈ ਜੈ ਕਰੇ ਹਰਿ ਨਾਮ ਸਦ ਜਾਪ ਸਵਈਆ।
ਹੇ ਰਬ ਹੇ ਸਸ ਹੇ ਕਰੁਣਾ ਨਿਧ ਮੇਰੀ ਅਬੈ ਬੇਨਤੀ ਸੁਨ ਲੀਜੈ।
ਔਰ ਨ ਮੰਗਤ ਹੋ ਤੁਮ ਤੇ ਕਛ ਚਾਹਤ ਹੋ ਚਿਤ ਮੈਂ ਸੋਈ ਕੀਜੈ।
ਸ਼ਸਤਰਨ ਸਿਉ ਅਤ ਹੀਰਨ ਭੀਤਰ ਜੂਝ ਮਰੋ ਕਹਿ ਸਾਜ ਪਤੀਜੈ।
ਸੰਤ ਸਹਾਇ ਸਦਾ ਜਗ ਮਾਏ ਕਿਰਪਾ ਕਰ ਸ਼ਿਆਮ ਇਹ ਵਰ ਦੀਜੈ।
ਵਿਤ ਸੰਕਟ ਹਰਨ ਸਭ ਸਿਧ ਕੀ ਕਰਨ ਚੰਡ ਤਾਰਨ ਤਰਨ ਸੁਨ ਲੋਚਨ ਵਿਸਾਲ ਹੈ।
ਆਜ ਜਗ ਮੈਂ ਅੰਤ ਕੋ ਨ ਪਾਰਾਵਾਰ ਸਰਣ ਉਬਾਰਨ ਕਰਨ ਪ੍ਰਤਪਾਰ ਹੈ।
ਅਸੁਰ ਸੰਘਰਨ ਅਨੇਕ ਦੁਖ ਜਾਰਨ ਸੁਪਤਿਤ ਉਦਾਰਨ ਛਡਾਏ ਜਮ ਜਾਲ ਹੈ।
ਦੇਵੀ ਬਰ ਲਾਇਕ ਸੋ ਤੂੰ ਕੇ ਲਾਇਕ ਸੋ ਦੇਹ ਬਰ ਪਾਇਕ ਬਨਾਵੇ ਕਤ ਹਾਲ ਹੈ।
ਦਿਲ ਕਾ ਸੁਨੇ ਮਨ ਬੜਾਈ ਕਰੀ ਕਾਲ ਕਾਲੀ ਉਹ ਜਗ ਮਾਰ ਤੋਂ ਕਢਿਓ ਬਡੋ ਪਾਵੈ।
ਦੈਤ ਦੇ ਕੁਮਾਰ ਲਾਲ ਦੀਨੋ ਤੇ ਸਰੇ ਸੋ ਕੋ ਬਡੋ ਜਸ ਲੀਨੋ ਜਗ ਤੇਰੋ ਹੀ ਪ੍ਰਤਾਪ ਹੈ।
ਜੇ ਤਹਿ ਅਸੀਸ ਦੇ ਜਰਾ ਰੇਖ
ਬਾਰ ਬਾਰ ਤਾਹੀ ਪੜਿਓ ਬ੍ਰਹਮ ਕੋ ਜੂ ਕੋ ਜਾਪ ਹੈ।
ਐਸ ਜਸ ਪੂਰਨ ਚੰਡਕਾ ਕੋ ਤੀਨ ਲੋਕ ਜੈਸ ਤਾਰ ਸਾਗਰ ਮੈਂ ਕਾਰਨ ਲੋਕ ਉਦਾਰਨ ਭੂਮੈ ਦੈਤ ਸੰਘਾਰਨ ਚੰਡ ਤੁਹੀ ਹੈ।
ਗੰਗਾ ਜੀ ਕੋ ਆਪ ਹੈ।
ਕਾਰਨ ਈਸ ਕਲਾ ਕਮਲਾ ਹਰਿ ਅਤਰ ਸੁਤਾ ਜੈ ਕਾਮ ਸਤਾ ਮਮਤਾ ਨਮਤਾ ਕਵਤਾ ਕਵ ਕੇ ਮਨ ਮਤ ਦੁਹੀ ਹੈ।
ਦੇਖੋ ਹੋਈ ਹੈ। ਕੀਨੋ ਹੈ ਕੰਚਨ ਲੋ ਜਗਤ ਮੈਂ ਪਾਰਸ ਮੂਰਤ ਜਾਏ ਛੁਈ ਹੈ।
ਕਾਲੀ ਪਾਏ ਭਇਓ ਭਗਵਾਨ ਸੋ ਜਾਗਤ ਜਾ ਜਗ ਜਾ ਕੀ ਕਲਾ ਹੈ।
ਕਾਲੀ ਪਾਏ ਭਇਓ ਬ੍ਰਹਮਾ ਸਿਵ ਕਾਲੀ ਪਾਏ ਭਇਓ ਜੁਗਿਆ ਹੈ।
ਕਾਲੀ ਪਾਏ ਸੁਰਾ ਸੁਰ ਗੰਧਰਵ ਜਸ ਭੁਜੰਗ ਦਿਸਾ ਬਿਨਸਾ ਹੈ।
ਔਰ ਸਕਾਲ ਸਭੈ ਸਸ ਕਾਲ ਕੇ ਏਕ ਹੀ ਕਾਲ ਅਕਾਲ ਸਦਾ ਹੈ।
ਮੇਰ ਕਰੋ ਤ੍ਰਿਣ ਤੇ ਮੋਹਿ ਜਾਹੇ ਗਰੀਬ ਨਵਾਜ ਨ ਦੂਸਰ ਤੋਸੋ।
ਭੂਲ ਸ਼ਿਵੋ ਹਮਰੀ ਪ੍ਰਭ ਆਪਨ ਪੂਰਨ ਹਾਰ ਕਾਹੂ ਕੋ ਮੋਸੋ।
ਸੇਵ ਕਰੀ ਤੁਮਰੀ ਤਿਨ ਕੇ ਸਭ ਹੀ ਗ੍ਰਹਿ ਦੇਖੀਅਤ ਦਰਬ ਭਰੋਸੋ।
ਜਾ ਕਲ ਮੈਂ ਸਭ ਕਾਲ ਕੇ ਬਾਨ ਕੇ ਭਾਰੀ ਪੁਜਾਨ ਕੇ ਭਾਰੀ ਭਰੋਸੋ।
ਪਾਜ ਮੈਂ ਓ ਮੰਗਵਾ ਜਿਨ ਕੇ ਘਰ ਬ੍ਰਹਮ ਤੇ ਆਦ ਸਭੈ ਪੈ ਭੀਤੇ।
ਤੇਈ ਵਲੈਤ ਪਰਾਏ ਗਏ ਰਨ ਹਾਰ ਨਿਹਾਰ ਭਏ ਬਲ ਰੀਤੇ।
ਜੰਬਕ ਦੇ ਜਿਨ ਰਾਸ ਭਏ ਬਨਵਾਸ ਗਏ ਜੁਗ ਜਾਮ ਨ ਬੀਤੇ।
ਸੰਤ ਸਹਾਇ ਸਦਾ ਜਗ ਮਾਏ ਸੁਸੁੰਭ ਨਿਸੁੰਭ ਬੜੇ ਅਰ ਜੀਤੇ।
ਦੇਵ ਸਭੈ ਮਿਲ ਕੈ ਇਕ ਠੌਰ ਸੋ ਅਸ਼ਰ ਕੁੰਕਮ ਚੰਦਨ ਲੀਨੋ।
ਕੰਚਨ ਲੱਛਨ ਦੇ ਕੈ ਪ੍ਰਦਛਨ ਟੀਕਾ ਸੁ ਚੰਡ ਕੇ ਬਾਲ ਮੈਂ ਦੀਨੋ।
ਤਾਂ ਸਭ ਕੋ ਉਪਜੋ ਤੈ ਭਾਵੇ ਹੈ ਕਉਨੇ ਮਨ ਮੈਂ ਲਖ ਲੀਨੋ।
ਮਾਨੋ ਚੰਦ ਕੇ ਮੰਡਲ ਮੈਂ ਸੁਭ ਮੰਡਲ ਆਨ ਪਰਵੇਸੈ ਕੀਨੋ।
ਦੇ ਅਸੀਸ ਸਭੈ ਸੁਨ ਨਾਰ ਸੁਧਾਰ ਕੇ ਆਰਤੀ ਦੀਪ ਜਗਾਇਓ।
ਫੂਲ ਸੁਗੰਧ ਸੁ ਅਛਤ ਦਛਨ ਦਛਨ ਗੀਤ ਕੋ ਗੀਤ ਸੁਗਾਇਓ।
ਧੂਪ ਜਗਾਏ ਕੈ ਸੰਖ ਵਜਾਏ ਕੈ ਸੀਸ ਨਵਾਏ ਕੈ ਬੈਣ ਸੁਣਾਇਓ।
ਏ ਜਗ ਮਾਏ ਸਦਾ ਸੁਖ ਦਾਏ ਤੇ ਸੁੰਭ ਕੋ ਘਾਏ ਬੜੋ ਜਸ ਪਾਇਓ।
ਸਕਰਹਿ ਸਾਜ ਸਮਾਜ ਮੈਂ ਚੰਡ ਸੁਬੋਧ ਮਹਾਮਨ ਮਾਏ ਰਹੀ ਹੈ।
ਸੂਰ ਸਸੀ ਨਭ ਤਾਪ ਕੇ ਤੇਜ ਦੇ ਆਪ ਤਹਾਂ ਤੇ ਲੋਪ ਭਈ ਹੈ।
ਨੀਚ ਆਕਾਸ ਪ੍ਰਕਾਸ਼ ਪੜਿਓ ਤੈ ਕੀ ਉਪਮਾ ਮਨ ਤੇ ਨ ਗਈ ਹੈ।
ਪੂਰ ਕੇ ਪੂਰ ਮਲੀਨ ਹੋ ਤੋ ਰਬ ਮਾਨੋ ਚੰਡ ਕਾਇਓ ਬਦਈ ਹੈ।
ਦੇਹ ਸਿਵਾ ਬਨ ਮੋਹਿ ਹੈ ਸੋ ਕਰ ਮਨ ਤੇ ਕਬਹੂ ਨ ਡਰੋ ਨ ਡਰੋ ਅਰ ਸੋ ਜਬ ਜਾਏ ਲਰੋ। ਨਿਸ਼ਚੈ ਕਰ ਆਪਣੀ ਹਰ ਸਿਖੋ ਆਪਣੇ ਹੀ ਮਨ ਕੋ
ਜੀਤ ਕਰੋ। ਏ ਲਾਲਚ ਗੁਣ ਕੋ ਚਲੋ
ਜਬ ਆਵ ਕੀ ਔਦ ਨਿਦਾਨ ਬਨੈ ਅਤਿ ਹੀ
ਰੰਗ ਮੈਂ ਤਬ ਜੂਝ ਮਰੋ।
ਚੰਡ ਚਰਿਤਰ ਕਵਿਤਨ ਮੈਂ ਵਰਣਿਓ ਸਭ ਹੀ ਰਸ ਰੁਦਰ ਮਈ ਹੈ।
ਏਕ ਤੇ ਏਕ ਰਸਾਲ ਭਇਓ ਨਖ ਤੇ ਸਿਖ ਲੋ ਉਪਮਾ ਸੁਨਈ ਹੈ।
ਕੌਤਕ ਹੇਤ ਕਰੀ ਕਵਨੇ ਸਤ ਸਿਆ ਕੀ ਕਥਾ ਏ ਪੂਰੀ ਭਈ ਹੈ।
ਜਾਏ ਨਿਮਿਤ ਪੜੈ ਸੁਣ ਹੈ ਨਰ ਸੋ ਨਿਸ਼ਚੈ ਕਰਤਾ ਏ ਦਈ ਹੈ।
ਲੋਹਾ ਗ੍ਰੰਥ ਸਤ ਸਿਆ ਕੋ ਕਰਿਓ ਜਾਂ ਸਮੈ ਅਵਰ ਨ ਕੋਏ।
ਜੇ ਨਿਮਿਤ ਕਰਨੇ ਗਇਓ ਸੋ ਦੇਹ ਚੰਡ ਕਾ ਸੋਏ। ਦੋਹਰਾ।
ਨਮਸਕਾਰ ਸ੍ਰੀ ਖੜਗ ਕੋ ਕਰੋ ਸੇ ਜਗ ਲਾਏ।
ਪੂਰਨ ਕਰੋ ਗ੍ਰੰਥ ਹੈ ਤੁਮ ਕਰੋ ਸਹਾਇ।
ਭੰਗੀ ਸੰਤ ਸ੍ਰੀ ਅਕਾਲ ਜੀ ਕੀ ਉਸ ਖਗ ਖੰਡ ਮਹੰਡੰ ਖੰਡੰ ਆਦਰਣ ਮੰਡੰ ਬਲ ਮੰਡੰ ਬੋਇ ਲਾਂਡੇ ਅਖੰਡੰ ਤੇਜ ਪ੍ਰਚੰਡੰ ਜੋਧ
ਕਾਲ ਮੰਡੰ ਪਾਨ ਪ੍ਰਬੰਨ
ਸੁਖ ਸੰਤਾ ਕਰਣੰ ਦੁਰਮਤ ਧਰਣੰ
ਕਿਲ ਕਹਣੰ ਆਸਰਣ ਜੈ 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 ਕਾਰਨ ਸ੍ਰਿਸ਼ਟ ਉਭਾਰਨ ਅੰਮ੍ਰਿਤ ਪਾਰਨ ਜੈ ਤੇਗੰ।
ਸ੍ਰੀ ਜੈ ਤੇ ਗੰਗ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬੋ ਭਾਂਗ ਬਚਾਵੈ।
ਸਤਰੇ ਅਨੇਕ ਜਲਾਵਤ ਘਾਵ ਤਉ ਏਕ ਨ ਲਾਗਨ ਪਾਵੈ।
ਰਾਖ ਲੈ ਆਪਣੋ ਕਰ ਲੈ ਕਰ ਪਾਪ ਸਮੂਹ ਨ
ਪੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਬੇਟੀ ਕੇ ਮਨ ਵੀਟ ਬਚਾਵੈ। ਪਾਏ
ਗਏ ਤਬ ਤੇ ਤੁਮਰੇ ਤਬ ਤੇ ਕਉ ਆਗਤ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ।
ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਦੋਹਰਾ। ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦਵਾਰ।
ਪਾਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਗੁਰ ਦਾਤਾ ਗੁਰ ਹਿਵੈ ਕਰ ਗੁਰ ਦੀਪਕ ਤੈ ਲੋਏ।
ਅਮਰ ਪਦਾਰਥ ਨਾਨਕਾ ਮਨ ਮਾਨਿਆ ਸੁ ਕੋਏ।
ਗੁਰ ਦਾਤਾ ਗੁਰ ਸੂਰਮਾ ਗੁਰ ਸੀਤਲ ਨਿਰਦੋਖ।
ਨਾਨਕ ਗੁਰ ਤੇ ਪਾਈਐ ਸੀਲ ਧਰਮ ਸੰਤੋਖ।
ਚਿੰਤਾ ਤਾਂ ਕੀ ਕੀਜੀਐ
ਜੋ ਅਨਹੋਣੀ ਹੋਏ। ਜੋ ਮਾਲਿਕ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ।
ਰਾਮ ਗਇਓ ਰਾਵਣ ਗਇਓ ਜਾ ਕੋ ਬੋ ਪਰਵਾਰ।
ਕਹੋ ਨਾਨਕ ਜਿਸ ਕਛ ਨਹੀਂ ਸੁਪਨੇ ਜੋ ਸੰਸਾਰ।
ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ।
ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ।
ਰਾਮ ਨਾਮ ਉਰ ਮੈਂ ਗਇਓ ਜਾ ਕੈ ਸਮ ਨਹੀਂ ਕੋਏ।
ਜੈ ਸਿਮਰਤ ਸੰਕਟ ਮਿਟੈ ਦਰ ਸੁਹਾਰੋ ਹੋਏ।
ਹੁਕਮ ਸਾਹਿਬ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਯਾਦਵਰ ਹਰਦੁਆਰ ਭਜਨ ਸੱਚੇ ਸਾਹਿਬ ਬਸ ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ ਤੇਗ ਨਾਨਕ ਵਾਏ ਬਸ ਨੁਸਰਤ ਬੇਰੰਗ ਜਾਪ ਅਜਨਾਨ ਗੁਰੂ ਗੋਬਿੰਦ ਸਿੰਘ ਸ੍ਰੀ ਅਕਾਲ ਜੀ ਦਰਬਾਰ ਮੈਂ ਤੇਰੋ ਦਰਬਾਰਾ।
ਦੇਗ ਤੇਗ ਫਤਿਹ ਪੁਰਖ ਕੀ ਸਹਾਇ। ਸੱਚਖੰਡ ਵਸੈ ਨਿਰੰਕਾਰਾ।
ਲక్ష్ਮੀ ਖੜੀ ਤੁਮਰੇ ਦਰਬਾਰਾ।
ਸਰਬ ਦੇਵਤੇ ਕਰੇ ਨਮਸਕਾਰਾ।
ਦੋਹਰਾ। ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ
ਗੁਰ ਅਵਤਾਰ। ਜਗਮਗ ਜੋਤ ਬਿਰਾਜ ਰਹੀ ਸ੍ਰੀ ਅਰਜਨ ਨਗਰ ਅਪਾਰ।
ਸੱਚ ਖੰਡ ਕੇ ਦਰਬਾਰ
ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ।
ਸੋਯੰਭ ਸੋਮੰ ਸਰਬਦਾ ਸਰਬ ਜੁਗਤੇ ਦੋ ਕਾਰਨ ਪਰਨਾਸੀ ਦਇਆਲੰ ਸਰੂਪੇ।
ਸਦਾ ਅੰਗ ਸੰਗੇ ਅਪੰਗੰਗ ਭੂਤੇ।
ਦੋ ਕਾਰਨ ਪਰਨਾਸੀ ਦਇਆਲੰ ਸਰੂਪੇ।
ਸਦਾ ਅੰਗ ਸੰਗੇ ਅਪੰਗੰਗ ਭੂਤੇ।
ਠਾਕੁਰ ਤੁਮ ਪੈ ਅਰਦਾਸ। ਜੀਉ।